ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਸੀਂ ਲੱਖੇ ਸਿਧਾਣੇ ਦੀ ਵੀਡੀਓ ਸੁਣੋ, ਫਿਰ ਆਪਾਂ ਭਗਵੰਤ ਮਾਨ ਦੇ ਬਾਰੇ ਜਿਹੜਾ ਵੱਡੇ ਖੁਲਾਸੇ ਕਰਨੇ ਆ, ਵੱਡੀ ਗੱਲਬਾਤ ਕਰਨੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ। ਤੁਹਾਨੂੰ ਦੱਸਾਂਗੇ ਕਿ ਕਿਵੇਂ ਭਗਵੰਤ ਮਾਨ ਨੂੰ ਜਿਹੜਾ ਖੁੱਡੇ ਲਾਈਨ ਲਾਇਆ ਜਾ ਰਿਹਾ, ਕਿਵੇਂ ਮੁੱਖ ਮੰਤਰੀ ਦੀ ਕੁਰਸੀ ਤੇ ਜਿਹੜਾ ਕਬਜ਼ ਹੋਣ ਜਾ ਰਿਹਾ, ਕੌਣ ਕਬਜ਼ਾ ਕਰ ਰਿਹਾਗਾ, ਇਹ ਤੁਹਾਡੇ ਨਾਲ ਗੱਲਬਾਤ ਕਰਦੇ। ਪਹਿਲਾਂ ਲੱਖੇ ਸਿਧਾਣੇ ਦੀ ਤੁਹਾਨੂੰ ਮੈਂ ਵੀਡੀਓ ਸੁਣਾਉਣਾ ਗਾ, ਉਹ ਤੁਸੀਂ ਜ਼ਰੂਰ ਸੁਣਿਓ।
ਭਗਵੰਤ ਸਿਆਂ, ਇੰਨਾ ਕੰਮ ਡੋਗਰੇ ਵਾਲਾ ਨਾ ਕਰ, ਇਹ ਡੋਗਰੇ ਵਾਲਾ ਕੰਮ ਨਾ ਕਰ, ਇਹ ਗਦਾਰੀਆਂ ਨਾ ਕਰ ਯਾਰ ਪੰਜਾਬ। ਯਾਰ ਕਿੰਨੇ ਚਾਵਾਂ ਨਾਲ, ਕਿੰਨੇ ਮਾਣ ਸਤਿਕਾਰ ਨਾਲ ਯਾਰ ਤੈਨੂੰ ਲੋਕਾਂ ਨੇ ਸਿਰ ਤੇ ਬਿਠਾਇਆ ਯਾਰ। ਉਹ 2-2 ਵਜੇ ਤੱਕ ਲੋਕ ਤੇਰਾ ਭਾਸ਼ਣ ਸੁਣਨ ਨੂੰ ਲੋਕ ਤੈਨੂੰ ਉਡੀਕਦੇ ਹੁੰਦੇ ਸੀ ਯਾਰ। ਇਹ ਸਦਾ ਬੈਠਾ ਰਹੇਗਾ ਯਾਰ? ਆ ਤੂੰ ਦੇਖੀ ਜਾਈਂ, ਤੈਨੂੰ ਹੁਣੇ ਲਾਹ ਕੇ ਹੁਣ ਠੋਕਣਗੇ, ਦੇਖ ਲਈਂ ਤੂੰ। ਆ ਜਿਹੜਾ ਤੁਹਾਡਾ ਆਹ ਲੁਧਿਆਣੇ ਤੋਂ ਤੁਹਾਡਾ ਮਰ ਗਿਆ ਸੀਗਾ ਐਮਐਲਏ ਆਪਣਾ ਗੋਗੀ, ਉਹਦੀ ਥਾਂ ਤੇ ਹੁਣ ਵੋਟਾਂ ਹੋਣੀਆਂ ਜਿਵੇਂ ਨੂੰ ਬਖਸ਼ੂਗੀ, ਨਾ ਉੱਥੋਂ ਦੀ ਸੱਭਿਅਤਾ ਨੂੰ, ਨਾ ਉੱਥੋਂ ਦੇ ਸਾਹਿਤ ਨੂੰ, ਨਾ ਉੱਥੋਂ ਦੇ ਇਤਿਹਾਸ ਨੂੰ, ਸਭ ਕੁਝ ਮਲੀਆਮੇਟ ਕਰ ਦੂਗੀ, ਖਤਮ ਕਰ ਦੂਗੀ। ਉਹ ਸਿੱਖਿਆ ਨੀਤੀ 2020 ਵਾਲੀ ਸਭ ਤੋਂ ਪਹਿਲਾਂ ਜੇ ਪੰਜਾਬ 'ਚ ਲਾਗੂ ਕੀਤੀ, ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਪਹਿਲਾਂ ਪਹਿਲੇ ਸੱਟੇ ਹੀ ਪੰਜਾਬ 'ਚ ਲਾਗੂ ਕਰਤੀ। ਦੂਜੇ ਸੂਬੇ ਅੜੇ ਖੜੇ ਆ, ਇਹਨਾਂ ਸਭ ਤੋਂ ਪਹਿਲਾਂ ਲਾਗੂ ਕੀਤੀ ਆ। ਉਹ ਭਰਾਵੋ, ਹੱਥ ਬੰਨ੍ਹ ਲਓ, ਰੱਬ ਦਾ ਵਾਸਤਾ ਪੰਜਾਬੀਓ, ਉਹ ਜਾਗ ਜੋ, ਜਾਗ ਜੋ। ਉਹ ਸਿੱਖਿਆ, ਬੋਲੀ, ਜਦੋਂ ਅੰਗਰੇਜ਼ ਆਏ ਸੀ ਨਾ, ਅੰਗਰੇਜ਼ ਇੱਥੇ, ਜਦੋਂ 15 ਸਾਲ 'ਚ ਪੂਰਾ ਭਾਰਤ ਗੁਲਾਮ ਹੋਇਆ ਤੇ ਪੰਜਾਬ ਗੁਲਾਮ ਕਰਦਿਆਂ ਨੂੰ 100 ਸਾਲ ਲੱਗ ਗਿਆ ਅਗਲਿਆਂ ਨੂੰ, ਤਾਂ ਉਹਨਾਂ ਨੇ ਸੋਚਿਆ ਸੀ, ਬਹੁਤ ਦਿਮਾਗੀ ਬੰਦੇ ਸੀ, ਵੀ ਇਹ ਮਾਰਸ਼ਲ ਕੌਮ ਆ, ਲੜਾਕੂ ਕੌਮ ਹੈ, ਦਲੇਰ ਕੌਮ ਹੈ, ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ, ਇਹਨਾਂ ਨੂੰ ਕਾਬੂ ਕਰਨ ਦਾ ਤਰੀਕਾ ਕੀ ਹੋਣਾ? ਜਿਹੜਾ ਉਹ ਕਹਿੰਦੇ ਇਹਨਾਂ ਦਾ ਸਿੱਖਿਆ ਢਾਂਚਾ ਤਬਾਹ ਕਰ ਦਿਓ, ਤਹਿਸ ਨਹਿਸ ਕਰ ਦਿਓ ਉਹਨਾਂ ਦੀ ਸਿੱਖਿਆ ਜਿਹੜੀ ਨੀਤੀ ਆ। ਅਗਲਿਆਂ ਨੇ ਅੰਗਰੇਜ਼ ਦੀ ਨੀਤੀ ਦੇਖੋ, ਜੇ ਉਸ ਵੇਲੇ ਅੰਗਰੇਜ਼ ਦੇ ਕੋਲੇ ਕੋਈ ਪੰਜਾਬੀ ਬੰਦਾ ਆਪਣਾ ਊੜੇ ਆੜੇ ਦਾ ਕਾਇਦਾ ਜਮ੍ਹਾਂ ਕਰਾਉਂਦਾ ਸੀ, ਉਹਦੇ ਦਿੰਦੇ ਸੀ ਉਹ 6 ਆਨੇ। ਜੇ ਕੋਈ ਗੰਡਾਸਾ, ਤਲਵਾਰ, ਟਕੂਆ ਜਮ੍ਹਾਂ ਕਰਾਉਂਦਾ ਸੀ, ਉਹਦੇ ਦਿੰਦੇ 2 ਆਨੇ। ਦੇਖੋ, ਗੰਡਾਸੇ ਦੇ 2 ਆਨੇ ਤੇ ਕਾਇਦੇ ਦੇ ਪੰਜਾਬੀ ਦੇ ਊੜੇ ਆੜੇ ਦੇ 6 ਆਨੇ। ਅਗਲੇ ਨੇ ਤੁਹਾਡੀ ਸਿੱਖਿਆ ਨੀਤੀ ਤੇ ਹਮਲਾ ਕੀਤਾ। ਉਹੀ ਨੀਤੀ ਅੱਜ ਲਾਗੂ ਕਰ ਰਹੀ ਹੈ ਬੀਜੇਪੀ ਦੀ ਜਿਹੜੀ ਆਰਐਸਐਸ ਦੀ ਪਾਲਿਸੀ ਹੈ, ਜਿਹੜੀ ਵਿਚਾਰਧਾਰਾ, ਇੱਕ ਦੇਸ਼ ਇੱਕ ਬੋਲੀ ਦੀ ਗੱਲ ਕਰਦੇ ਆ। ਭਗਵੰਤ ਸਿਆਂ, ਜੋ ਗਦਾਰੀ, ਜੋ ਬੇਈਮਾਨੀ, ਜੋ ਸਿਰਫ ਆਪਣੀ ਕੁਰਸੀ ਬਚਾਉਣ ਖਾਤਰ, ਕਿੰਨਾ ਚਿਰ ਹੋਰ ਹੈ? 3 ਸਾਲ ਲੰਘ ਗਏ, 3.5, 1.5 ਸਾਲ ਹੋਰ ਹੈ। ਜੋ ਧਰੋਹ, ਜੋ ਗਦਾਰੀ, ਜੋ ਪਾਪ ਤੂੰ ਕਮਾ ਰਿਹਾ ਪੰਜਾਬ ਨਾਲ, ਅੰਦਰ ਖਾਤੇ ਬੀਜੇਪੀ ਨਾਲ ਸੈਟਿੰਗ ਕਰਕੇ ਉਹਨਾਂ ਦੀਆਂ ਨੀਤੀਆਂ ਸੈਂਟਰ ਦੀਆਂ ਪੰਜਾਬ 'ਚ ਲਾਗੂ ਕਰ ਰਿਹਾ, ਇਹ ਬਹੁਤ ਖਤਰਨਾਕ ਹੈ ਭਰਾਵਾ, ਬਹੁਤ ਖਤਰਨਾਕ ਹੈ ਇਹ। ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਆਉਣ ਵਾਲੀਆਂ ਨਸਲਾਂ ਨੇ ਮਾਫ ਨਹੀਂ ਕਰਨਾ, ਜਿੱਡਾ ਵੱਡਾ ਧੋਖਾ ਤੂੰ ਕਮਾ ਰਿਹਾ ਇਸ ਵੇਲੇ ਪੰਜਾਬੀ ਦੇ ਨਾਲ, ਪੂਰੇ ਪੰਜਾਬ ਨਾਲ, ਪੂਰੀ ਪੰਜਾਬੀਅਤ ਦੇ ਨਾਲ।
ਆਹ ਤੁਹਾਨੂੰ ਦਿਖਾਉਣਾ, ਮਾੜਾ ਧਿਆਨ ਨਾਲ ਜੁੜੇ ਰਿਹਾ ਕਰੋ। ਮੈਂ ਤਾਂ ਕਹਿੰਦਾ ਇਹਨੂੰ ਸਾਂਝੇ ਕਰਦੇ ਜਾਓ, ਟੁੱਟਣੇ ਸ਼ੁਰੂ ਹੋ ਜਾਂਦੇ ਆ ਬੰਦੇ ਤਾਂ। ਮੈਂ ਗੱਲ ਪੰਜਾਬੀ ਦੀ ਕਰੀ ਨਾ, ਥੱਲੇ ਗੁੱਡ ਬਾਈ, ਗੁੱਡ ਬਾਈ। ਤੁਸੀਂ ਅੰਗਰੇਜ਼ੀ ਦੇ ਮਗਰ ਤੁਰੇ ਫਿਰਦੇ ਰਿਹਾ ਕਰੋ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਕੋਈ ਜ਼ਬਾਨ ਮਾੜੀ, ਕੋਈ ਬੋਲੀ ਨਹੀਂ ਮਾੜੀ। ਆਹ ਧਿਆਨ ਨਾਲ ਸੁਣ ਲਿਓ ਕੀ ਮਸਲੇ ਨੇ, ਇਹ ਬਹੁਤ ਜ਼ਰੂਰੀ ਗੱਲਾਂ, ਇਹਦੀਆਂ ਖਬਰਾਂ ਖੁਬਰਾਂ ਨਹੀਂ ਸੁਣਨੀਆਂ ਹੁੰਦੀਆਂ। ਆਈ ਦੇਖਣੇ ਨਚਾਰਾਂ ਦੇ, ਖੇਡਾਂ ਨਚਾਰਾਂ ਦੀਆਂ, ਟੈਂਪੂਆਂ ਦੀਆਂ ਵੀਡੀਓ ਤੇ ਅਸੀਂ ਦੇਖਣੀਆਂ ਹੁੰਦੀਆਂ ਤੇ ਆਹ ਰੀਲਾਂ, ਅੱਧੇ ਕੱਪੜੇ ਪਾਈਆਂ ਕੁੜੀਆਂ ਨੱਚਦੀਆਂ, ਉਹ ਅਸੀਂ ਉਧਰ ਮਸਰੂਫ ਆ। ਆਹ ਗੱਲਾਂ, ਆਹ ਖਬਰ ਬਾਰੇ ਧਿਆਨ ਹੈ ਕਿਸੇ ਨੂੰ? ਜੇ ਇਮਾਨਦਾਰੀ ਨਾਲ ਥੱਲੇ ਕੋਈ ਟਿੱਪਣੀ ਕਰਕੇ ਦੱਸੋ, ਮੈਨੂੰ ਇਹ ਗੱਲ ਦਾ ਪਤਾ। ਆਹ ਮੈਂ ਤੁਹਾਨੂੰ ਖਬਰਾਂ ਦਿਖਾਉਣਾ, ਸੁਣ ਲਿਓ ਧਿਆਨ ਨਾਲ। ਪਿਛਲੇ ਕਈ ਦਿਨਾਂ ਤੋਂ ਰੌਲਾ ਪੈ ਰਿਹਾ, ਸੁਣਿਓ ਧਿਆਨ ਦੇ ਨਾਲ।
Brought to you by American Pistachios and Sensodyne Key.
Video Tamil Nadu से है, जहां पर जनता हिंदी भाषा के खिलाफ प्रदर्शन कर रही है। वो तमाम बोर्ड्स और होर्डिंग्स जहां भी हिंदी में कुछ लिखा पा रहे हैं, कालिख पोती जा रही है। प्रदर्शन शुरू हुए वहां की एमके स्टालिन सरकार के एक ऐलान के बाद। दरअसल 22 फरवरी को चेन्नई से 180 किलोमीटर दूर मौजूद कदलूर में आयोजित अभिभावक शिक्षक संघ के एक कार्यक्रम में तमिलनाडु के मुख्यमंत्री और द्रविड़ मुन्नेत्र कड़गम के नेता एमके स्टालिन ने शिरकत की। उन्होंने कहा, केंद्र सरकार की राष्ट्रीय शिक्षा नीति, नेशनल एजुकेशन पॉलिसी को प्रदेश में हम लागू करने के पक्ष में नहीं है। तर्क, एनईपी के माध्यम
ਸੁਣ ਲਿਓ, ਇਹ ਐਮਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਜਿਹੜਾ ਠੋਕ ਕੇ ਕਹਿ ਰਿਹਾ ਵੀ ਅਸੀਂ ਇਹ ਸਿੱਖਿਆ ਨੀਤੀ ਲਾਗੂ ਨਹੀਂ ਕਰਦੇ। ਹੰਸਿਆ, ਤੂੰ ਸਭ ਤੋਂ ਪਹਿਲਾਂ ਪੰਜਾਬ 'ਚ ਲਾਗੂ ਕਰਤੀ, ਸਭ ਤੋਂ ਪਹਿਲਾਂ ਤੂੰ। ਆਹ ਦੂਜੀ ਵੀ ਸੁਣ ਲਿਓ। ਮਸਲਾ ਸਾਡੀਆਂ ਹੋਂਦ, ਸਾਡੀਆਂ ਹਸਤੀਆਂ ਨਾਲ ਜੁੜਿਆ, ਸਾਡੇ ਵਜੂਦ ਨਾਲ ਜੁੜਿਆ ਹੋਇਆ ਮਸਲਾ ਭਰਾਵੋ। ਸਾਡੀ ਸੱਭਿਅਤਾ ਤਹਿਸ ਨਹਿਸ ਕੀਤੀ ਜਾ ਰਹੀ ਹੈ।
हिंदी और मैं अनुशक्ति सिंह।
ਆਹ ਸੁਣ ਲਿਓ।
हिंदी तमिल विवाद में अब एक नया रंग आया है। अब दक्षिण के अभिनेता कमल हासन भड़क गए हैं हिंदी थोपे जाने पर और उन्होंने दे डाली है ये धमकी। उन्होंने हिंदी थोपने पर अपना गुस्सा निकालते हुए कहा कि तमिल लोगों ने भाषा के लिए अपनी कुर्बानियां दी हैं और इन चीजों से मत खेलिए। तमिल बच्चा बच्चा जानता है कि उन्हें किस भाषा की जरूरत है और उन्हें समझ है कि वे किस भाषा को चुनें। कमल हासन ने हिंदी को लेकर हुए विवाद के बारे में ये बात शुक्रवार को अपनी पार्टी एमएनएम के 8वें फाउंडेशन डे के दौरान।
ਉੱਥੋਂ ਦਾ ਮੁੱਖ ਮੰਤਰੀ ਐਮਕੇ ਸਟਾਲਿਨ, ਉੱਥੋਂ ਦਾ ਬਹੁਤ ਵੱਡਾ ਹੀਰੋ ਕਲਾਕਾਰ ਕਮਲ ਹਾਸਨ, ਜਿਹਨੇ ਹਿੰਦੀ ਵੀ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ, ਉਹ ਉਹਨਾਂ ਤਾਮਿਲਾਂ ਦਾ ਹੀਰੋ ਆ। ਉਹੋ ਜਿਹੇ ਬੰਦੇ, ਉੱਥੋਂ ਦੇ ਰੇਹੜੀ ਵਾਲੇ ਬੰਦੇ, ਉੱਥੋਂ ਦੇ ਮਜ਼ਦੂਰ ਲੋਕ, ਉੱਥੋਂ ਦੇ ਕਿਸਾਨ ਲੋਕ, ਉੱਥੋਂ ਦੇ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ, ਮੁਲਾਜ਼ਮ ਲੋਕ, ਕੁੱਲ ਬੰਦਾ, ਕੁੱਲ ਬੰਦਾ ਆਪਣੀ ਬੋਲੀ ਨੂੰ ਲੈ ਕੇ ਚਿੰਤਤ ਆ। ਮੈਂ ਦੱਖਣ ਘੁੰਮਿਆ ਸਾਰਾ, ਕੇਰਲਾ, ਕਰਨਾਟਕਾ, ਆਂਧਰਾ, ਤਮਿਲਨਾਡੂ, ਤੇਲੰਗਾਨਾ ਤੋਂ ਲੈ ਕੇ ਸਾਰੇ ਗਿਆ ਮੈਂ, ਬੰਗਾਲ 'ਚ ਵੀ ਗਿਆ। ਉਹ ਲੋਕ ਬਾਈ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ, ਉਹ ਨਹੀਂ ਸਮਝੌਤਾ ਕਰਦੇ।
ਹੁਣ ਲੱਖੇ ਸਿਧਾਣੇ ਦੀ ਮੇਰਾ ਜਿਹੜਾ ਵੀਡੀਓ ਸੁਣਾਉਣ ਦਾ ਜਿਹੜਾ ਮਕਸਦ ਇਹ ਆ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਮੈਂ ਤੁਹਾਨੂੰ ਪਹਿਲਾਂ ਕੀ ਕਹਿ ਕੇ ਹਟਿਆ ਗਾ।
ਹੁਣ ਗੱਲ ਆਪਾਂ ਧਿਆਨ ਦੇ ਨਾਲ ਸੁਣਨਾ, ਜਿਹੜੀ ਆ ਲੱਖੇ ਸਿਧਾਣੇ ਦੀ ਵੀਡੀਓ ਸੁਣਾਈ ਆ ਤਾਮਿਲਨਾਡੂ ਦੇ ਮੁੱਖ ਮੰਤਰੀ ਦੀ, ਕਿ ਅਗਲੇ ਸਮਝੌਤਾ ਨਹੀਂ ਕਰਦੇ, ਅਗਲੇ ਆਪ ਦੀ ਭਾਸ਼ਾ ਨੂੰ ਪਹਿਲ ਦਿੰਦੇ ਆ ਕਿ ਠੀਕ ਆ ਕਿ ਭਾਸ਼ਾਵਾਂ ਦਾ ਗਿਆਨ ਸਾਰਿਆਂ ਨੂੰ ਹੋਣਾ ਚਾਹੀਦਾ, ਜ਼ਰੂਰੀ ਆ, ਜਿੱਥੇ ਲੋੜ ਪਵੇ ਉੱਥੇ ਬੋਲਣੀ ਚਾਹੀਦੀ ਆ। ਪਰ ਜੇ ਆਪਣੇ ਘਰ ਦੇ ਵਿੱਚ ਹੀ ਚਾਰ ਪੰਜਾਬੀ ਨੇ ਤੇ ਇੱਕ ਬੰਦਾ ਕਹੇ ਮੈਂ ਪੜ੍ਹਿਆ ਲਿਖਿਆ ਗਾ, ਮੈਂ ਤਾਂ ਹਿੰਦੀ ਬੋਲੂੰਗਾ, ਮੈਂ ਤਾਂ ਇੰਗਲਿਸ਼ ਬੋਲੂੰਗਾ, ਤੇ ਬਾਕੀ ਚਾਰਾਂ ਨੂੰ ਉਹਦੀ ਸਮਝ ਹੀ ਨਾ ਆਵੇ ਗੁੰਗਿਆਂ ਵਾਂਗੂ, ਤੇ ਉਹ ਸਿਰ ਹਿਲਾਈ ਜਾਣ, ਤੇ ਫਿਰ ਭਾਈ ਨੁਕਸਾਨ ਕਿਹਦਾ ਗਾ? ਉਹ ਚਾਰ ਦਾ ਜਾਂ ਫਿਰ ਇੱਕ ਦਾ ਗਾ? ਜਾਣੀ ਕਿ ਇੱਕ ਬੰਦੇ ਨੇ ਚਾਰ ਜਣਿਆਂ ਦੀ ਮੱਤ ਮਾਰ ਰੱਖੀ ਆ। ਇਹਦਾ ਸਿੱਧਾ ਮਤਲਬ ਇਹ ਆ ਕਿ ਚਾਰਾਂ ਨੂੰ ਜਿਸ ਤਰ੍ਹਾਂ ਆਪਾਂ ਕਹਿੰਦੇ ਆ, ਜਿਹੜੇ ਭਈਏ ਨੇ ਹੁੰਦੇ ਨੇ ਪ੍ਰਵਾਸੀ, ਜਿਹਨੂੰ ਮਜ਼ਦੂਰ ਕਹਿੰਦੇ ਆ, ਆਪਾਂ ਕਦੇ ਉਹਨੂੰ ਪੰਜਾਬੀ ਮਾਂ ਬੋਲੀ ਦੀ ਜਿਹੜੀ ਸਮਝ ਆ ਜਾਂ ਸਿੱਖਿਆ ਗੀ, ਉਹਨੂੰ ਸਿਖਾਉਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਜਿਸ ਤਰ੍ਹਾਂ ਉਹ ਬੋਲਦਾ, ਆਪਾਂ ਬੜੇ ਮਾਣ ਦੇ ਨਾਲ ਬੋਲਦੇ ਆ, ਹੁੱਬ ਕੇ ਬੋਲਦੇ ਆ ਕਿ ਵੀ ਹਾਂ ਵੀ ਭਾਈ ਸਾਨੂੰ ਵੀ ਹਿੰਦੀ ਆਉਂਦੀ ਆ, ਜਾਂ ਜਿਹੜੀ ਉਹ ਭਾਸ਼ਾ ਬੋਲਦਾ ਵੀ ਸਾਨੂੰ ਵੀ ਹਾਂ ਆਉਂਦੀ ਆ। ਆਉਂਦਾ ਸਾਨੂੰ ਕੱਖ ਨਹੀਂ ਹੁੰਦਾ, ਰੀਸ ਕਰਦੇ ਆ ਇੱਕ। ਉਹਨੂੰ ਆਪਣੀ ਬੋਲੀ ਨਹੀਂ ਸਿਖਾਈ ਜਾਂਦੀ, ਆਪਾਂ ਉਹਦੇ ਮਗਰ ਲੱਗਦੇ ਆ। ਤੁਸੀਂ ਹਰਿਆਣੇ ਦੇ ਵਿੱਚ ਜਾ ਕੇ ਦੇਖ ਲਿਓ, ਕਿਸੇ ਮਰਜ਼ੀ ਹਰਿਆਣੇ ਦੀ ਸਟੇਟ ਦੇ ਵਿੱਚ ਵਗ ਜਿਓ, ਹਰਿਆਣੇ ਦੇ ਵਿੱਚ ਤੁਸੀਂ ਆ ਜਾਖਲ ਜੀਂਦ ਟੱਪ ਜਿਓ, ਟੋਹਾਣਾ ਟੱਪ ਜਿਓ, ਤੁਹਾਨੂੰ ਪੰਜਾਬੀ ਦਾ ਇੱਕ ਸ਼ਬਦ ਲਿਖਿਆ ਨਹੀਂ ਮਿਲੂ ਕਿਤੇ ਵੀ। ਹਿੰਦੀ ਅਤੇ ਇੰਗਲਿਸ਼, ਤੁਹਾਨੂੰ ਪੰਜਾਬੀ ਦਾ ਇੱਕ ਸ਼ਬਦ ਲਿਖਿਆ ਨਹੀਂ ਮਿਲਦਾ। ਆ ਪੰਜਾਬ ਦੇ ਵਿੱਚ ਆ ਜਾਓ, ਸਭ ਤੋਂ ਪਹਿਲਾਂ ਹਿੰਦੀ ਹੁੰਦੀ ਆ, ਇੰਗਲਿਸ਼ ਹੁੰਦੀ ਆ, ਫੇਰ ਪੰਜਾਬੀ ਹੁੰਦੀ ਆ। ਇਹ ਹਾਲ ਆ ਸਾਡਾ। ਜਦੋਂ ਸਾਡਾ ਹਿੰਦੀ ਦੇ ਨਾਲ ਬਹੁਤ ਵਾਸਤਾ ਹੀ ਨਹੀਂ, ਇੱਥੇ ਪੰਜਾਬ ਦੇ ਵਿੱਚ ਕੱਲੀ ਪੰਜਾਬੀ ਲਾਗੂ ਕਿਉਂ ਨਹੀਂ ਹੁੰਦੀ? ਕੱਲੀ ਪੰਜਾਬੀ ਕਿਉਂ ਨਹੀਂ ਲਿਖੀ ਜਾਂਦੀ ਬੋਰਡਾਂ ਉੱਤੇ? ਤੇ ਹਿੰਦੀ ਦਾ ਮਤਲਬ ਕੀ ਹੈ ਇੱਥੇ ਕਿ ਪੰਜਾਬ ਦੇ ਵਿੱਚ ਜਦੋਂ ਅਗਲੇ ਸਟੇਟਾਂ ਦੇ ਵਿੱਚ, ਹਰਿਆਣਾ ਦੇ ਸਟੇਟਾਂ ਦੇ ਵਿੱਚ ਪੰਜਾਬੀ ਦਾ ਇੱਕ ਸ਼ਬਦ ਨਹੀਂ ਲਿਖਿਆ ਜਾਂਦਾ, ਤੇ ਪੰਜਾਬ ਦੇ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੇ ਦੇ ਵਿੱਚ ਤੇ ਹਿੰਦੀ ਦਾ ਕੀ ਮਤਲਬ? ਹਰ ਇੱਕ ਬੋਰਡ ਤੇ ਹਿੰਦੀ, ਹਰ ਇੱਕ ਬੋਰਡ ਤੇ ਹਿੰਦੀ। ਇਹ ਸਮਝਣ ਦੀ ਕੋਸ਼ਿਸ਼ ਕਰ ਲਓ। ਇਹੀ ਗੱਲ ਲੱਖਾ ਸਿਧਾਣਾ ਪਿੱਟਦਾ ਆ ਰਿਹਾ ਪੰਜਾਬੀ ਮਾਂ ਬੋਲੀ ਨੂੰ ਲੈ ਕੇ।
ਦੂਸਰੀ ਗੱਲ, ਰਾਜ ਸਭਾ ਦੇ ਜਿਹੜਾ ਮੈਂਬਰ ਆ, ਉਹ ਹੁਣ ਸੀਟ ਲੜੂਗਾ, ਜਿਹੜਾ ਗੋਗੀ ਲੁਧਿਆਣੇ ਵਿੱਚ ਜਿਹਦਾ ਦੇਹਾਂਤ ਹੋਇਆ ਸੀ। ਹੁਣ ਰਾਜ ਸਭਾ ਦੀ ਸੀਟ ਆ ਜਿਹੜੀ, ਉਹ ਖਾਲੀ ਹੋ ਗਈ ਆ। ਉੱਥੇ ਕੌਣ ਆ ਕੇ ਬੈਠੂਗਾ? ਅਰਵਿੰਦ ਕੇਜਰੀਵਾਲ। ਹੁਣ ਅਰਵਿੰਦ ਕੇਜਰੀਵਾਲ ਉੱਥੇ ਬੈਠ ਕੇ ਫਿਰ ਇਹ ਬਿਉਂਤਾਂ ਸਾਰੀਆਂ ਘੜ ਚੁੱਕੀਆਂ ਨੇ। ਮੈਂ ਜਿਸ ਤਰ੍ਹਾਂ ਲੱਖੇ ਸਿਧਾਣੇ ਨੇ ਕਿਹਾ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਹਿ ਕੇ ਹਟਿਆਂਗਾ ਕਿ ਕੇਂਦਰ ਸਰਕਾਰ ਚਾਹੇ ਇੱਥੇ ਅਰਵਿੰਦ ਕੇਜਰੀਵਾਲ ਆ ਤੇ ਭਗਵੰਤ ਮਾਨ ਦੀ ਕੁਰਸੀ ਉੱਤੇ ਜਿਹੜਾ ਹਮਲਾ ਕਰੇਗਾ, ਭਗਵੰਤ ਮਾਨ ਦੀ ਕੁਰਸੀ ਨੂੰ ਜਿਹੜਾ ਖਤਰਾ ਹੈਗਾ। 2 ਸਾਲ ਬਾਅਦ ਜੇ ਬਾਕੀ ਪਏ ਨੇ ਤੇ ਤੁਸੀਂ ਆਉਣ ਅਗਲੇ ਮਹੀਨੇ ਦੇ ਵਿੱਚ ਹੀ ਦੇਖ ਲਓ ਕੀ ਇੱਥੇ ਕੰਜਰ ਕਲੇਸ਼ ਸ਼ੁਰੂ ਹੋਊਗਾ, ਕੀ ਇੱਥੇ ਹੋਊਗਾ। ਭਗਵੰਤ ਮਾਨ ਨੂੰ ਤਾਂ ਇੱਕ ਖੁੱਡੇ ਲਾਈਨ ਲਾਇਆ ਜਾ ਰਿਹਾ ਹੈਗਾ, ਜਿਹੜਾ ਕਿ ਅੱਜ ਭਗਵੰਤ ਮਾਨ ਕਹਿੰਦਾ ਹੈਗਾ। ਇੱਕ ਤੁਹਾਨੂੰ ਮੈਂ ਪਹਿਲਾਂ ਦੱਸ ਦੇਵਾਂ, ਕੋਈ ਸਤਰਾਂ ਇੱਕ ਗੀਤ ਦੀ ਆਈਆਂ ਸੀ, ਕਵਿਸ਼ਰੀ ਸੀ, ਕਿਸੇ ਵੀਰ ਨੇ ਕਵਿਸ਼ਰੀ ਗਾਈ ਸੀ, ਕਹਿੰਦਾ ਬਚ ਕੇ ਰਹੀਂ ਭਗਵੰਤ ਮਾਨਾ, ਬਾਦਲ ਬੜਾ ਖਿਡਾਰੀ ਆ। ਜਦੋਂ ਪ੍ਰਕਾਸ਼ ਬਾਦਲ ਜਿਉਂਦਾ ਹੁੰਦਾ ਸੀ, ਉਦੋਂ ਇਹ ਕਵਿਸ਼ਰੀ ਗਾਈ ਸੀ, ਜਦੋਂ ਵੋਟਾਂ ਦਾ ਦੌਰ ਸੀ। ਪਰ ਮੈਨੂੰ ਲੱਗਦਾ ਕਿ ਭਗਵੰਤ ਮਾਨ ਬਾਦਲ ਤੋਂ ਤਾਂ ਬਚ ਗਿਆ, ਪਰ ਅਰਵਿੰਦ ਕੇਜਰੀਵਾਲ ਅਮਿਤ ਸ਼ਾਹ ਤੇ ਮੋਦੀ ਤੋਂ ਨਹੀਂ ਬਚਦਾ। ਮੁਸ਼ਕਲ ਆ ਬਚਣਾ। ਹਾਲਾਤ ਜਿਹੜੇ ਅੱਜ ਹੋ ਰਹੇ ਨੇ, ਹਾਲਾਤ ਦੱਸ ਰਹੇ ਨੇ ਕਿ ਕੀ ਕੁਝ ਹੋ ਰਿਹਾ ਗਾ। ਹਾਲਾਤਾਂ ਦੇ ਮੱਦੇਨਜ਼ਰ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸਿੱਖਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਤੇ ਭਗਵੰਤ ਮਾਨ ਦਾ ਉਹੀ ਗੱਲ ਆ, ਅੱਧੀ ਅੱਧੀ ਰਾਤ ਤੱਕ ਭਾਸ਼ਣ ਸੁਣਨ ਦੇ ਲਈ ਲੋਕਾਂ ਦਾ ਵੱਡਾ ਇਕੱਠ ਹੁੰਦਾ ਰਿਹਾ। ਕਿਤੇ ਕੋਈ ਹੁੱਲੜਬਾਜ਼ੀ ਨਹੀਂ ਹੋਈ, ਕਿਤੇ ਕਿਸੇ ਨੇ ਕੁਝ ਨਹੀਂ ਕੀਤਾ। ਤੇ ਆਖਰ ਕਹਿੰਦੇ ਜੇਕਰ ਭਗਵੰਤ ਮਾਨ ਸੀਐਮ ਦਾ ਚਿਹਰਾ ਡਿਕਲੇਅਰ ਨਹੀਂ ਕਰਦਾ ਅਰਵਿੰਦ ਕੇਜਰੀਵਾਲ, ਤਾਂ ਕਹਿੰਦੇ ਆਮ ਆਦਮੀ ਪਾਰਟੀ ਜਿੱਤਦੀ ਨਹੀਂ। ਉਹੀ ਗੱਲ ਹੋਈ, ਜਿੰਨਾ ਚਿਰ ਚਿਹਰਾ ਐਲਾਨ ਨਹੀਂ ਕੀਤਾ, ਭਗਵੰਤ ਮਾਨ ਜਿੱਤਿਆ ਨਹੀਂ, ਤੇ ਜਦੋਂ ਚਿਹਰਾ ਐਲਾਨ ਕਰ ਦਿੱਤਾ ਤੇ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ। ਲੋਕਾਂ ਦੀਆਂ ਸੋਚਾਂ ਸੀ, ਲੋਕਾਂ ਦੀਆਂ ਉਮੀਦਾਂ ਸੀ ਕਿ ਭਗਵੰਤ ਮਾਨ ਤੋਂ ਆਸਾਂ ਸੀ ਕਿ ਜਿਨ੍ਹਾਂ ਤੇ ਆਸਾਂ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਉਹਨਾਂ ਆਸਾਂ ਦੇ ਉੱਤੇ ਜਿਹੜਾ ਉਹ ਬੂਰ ਨਹੀਂ ਪਿਆ। ਭਗਵੰਤ ਮਾਨ ਉਸ ਦੇ ਜਿਹੜਾ ਉਲਟ ਚੱਲਿਆ। ਚਲਾਇਆ ਕਿਹਨੇ ਆ? ਅਰਵਿੰਦ ਕੇਜਰੀਵਾਲ ਨੇ। ਦਿੱਲੀ ਦਾ ਹੁਕਮ ਮੰਨਣਾ, ਗੁਲਾਮੀ ਦਾ ਅਹਿਸਾਸ, ਗੁਲਾਮ ਬੰਦਾ ਜਦੋਂ ਹੋ ਜੇ ਫਿਰ ਤੁਹਾਨੂੰ ਪਤਾ ਹੀ ਆ ਕਿ ਗੁਲਾਮਾਂ ਦੇ ਅਧੀਨ, ਗੁਲਾਮਾਂ ਦੇ ਨਾਲ, ਗੁਲਾਮਾਂ ਕੌਮਾਂ ਦੇ ਨਾਲ ਕੀ ਕੁਝ ਹੋ ਰਿਹਾ ਤੇ ਕੀ ਕੁਝ ਹੁੰਦਾ ਆ ਰਿਹਾ ਗਾ।
ਇਸ ਕਰਕੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਤੇ ਅੱਜ ਵੀ ਕਹਿਣਾ ਗਾ ਤੇ ਭਗਵੰਤ ਮਾਨ ਨੂੰ ਵੀ ਕਹਿਣਾ ਗਾ ਕਿ ਪੰਜਾਬ ਦੇ ਤੁਹਾਨੂੰ ਹਰ ਇੱਕ ਬੱਚੇ ਨੇ ਚਾਹਿਆ, ਹਰ ਇੱਕ ਬੱਚੇ ਨੇ ਵੋਟ ਸਪੋਰਟ ਕੀਤੀ ਆ। ਕਹਿਣ ਦਾ ਭਾਵ ਕਿ ਪੰਜਾਬੀਆਂ ਨੇ ਅੰਨ੍ਹਾ ਜਿਹਨੂੰ ਕਹਿ ਦਈਏ ਕਿ ਪਿਆਰ ਦਿੱਤਾ, ਤੈਨੂੰ ਕੈਸਟਾਂ ਦੇ ਵਿੱਚ ਵੀ ਜਿਹੜਾ ਹੀਰੋ ਬਣਾਇਆ, ਕੁਲਫੀ ਗਰਮਾ ਗਰਮ ਤੋਂ ਲੈ ਕੇ ਐਂਡ ਤੱਕ ਹੀਰੋ ਬਣਾਇਆ, ਲੋਕਾਂ ਨੇ ਪਿਆਰ ਦਿੱਤਾ ਪੰਜਾਬੀਆਂ ਨੇ, ਮੁੱਖ ਮੰਤਰੀ ਦੇ ਅਹੁਦੇ ਤੇ ਦਿੱਤਾ, ਹੀਰੋ ਬਣਾਇਆ। ਪਰ ਵੈਰ ਤੂੰ ਸਿੱਖਾਂ ਦੇ ਨਾਲ ਹੀ ਕਮਾਉਣ ਲੱਗ ਪਿਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ, 50 ਜਣਿਆਂ ਨੂੰ ਤੂੰ ਜੇਲ੍ਹਾਂ ਦੇ ਵਿੱਚ 2 ਸਾਲਾਂ ਤੋਂ ਬੰਦ ਕੀਤਾ ਹੋਇਆ ਗਾ। ਅੱਜ ਜਿਹੜੇ 50 ਉਹ ਬੰਦੇ ਨੇ, ਚਾਹੇ 10 ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਬਾਕੀ ਪੰਜਾਬ ਦੇ ਅੰਮ੍ਰਿਤਸਰ ਤੇ ਹੋਰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਉਹਨਾਂ ਦੀਆਂ ਪਤਨੀਆਂ ਨੂੰ ਜਾ ਕੇ ਪੁੱਛ ਲਓ, ਉਹਨਾਂ ਦੇ ਛੋਟੇ-ਛੋਟੇ ਬੱਚਿਆਂ ਨੂੰ ਪੁੱਛ ਲਓ, ਉਹਨਾਂ ਦੇ ਬੁੱਢੇ ਬਜ਼ੁਰਗ ਮਾਪਿਆਂ ਨੂੰ ਪੁੱਛ ਲਓ, ਬਸੰਤ ਸਿੰਘ ਦੀ ਮਾਂ ਨੂੰ ਪੁੱਛ ਲਓ, ਜਿਹੜੀ ਚੜ੍ਹਾਈ ਕਰ ਗਈ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਆ। ਉਹਨਾਂ ਮਾਪਿਆਂ ਦਾ ਕੀ ਕਸੂਰ ਆ? ਉਹਨਾਂ ਬੱਚਿਆਂ ਦਾ ਕੀ ਕਸੂਰ ਆ? ਉਹਨਾਂ ਨੌਜਵਾਨਾਂ ਦਾ ਕੀ ਕਸੂਰ ਆ ਜਿਹੜੇ 50 ਬੰਦੀ ਬਣਾਏ ਹੋਏ ਨੇ? ਠੀਕ ਆ ਕਿ ਇੱਕ ਦੋ ਤੇ ਪਰਚਾ ਕਰਨਾ ਸੀ, ਬਣਦਾ ਸੀ, ਉਹ ਪਰਚਾ ਪੰਜਾਬ ਦੀ ਜੇਲ੍ਹ ਦੇ ਵਿੱਚ ਹੀ ਰੱਖ ਕੇ ਬਣਦਾ ਸੀ, ਪਰ NSA ਲਗਾ ਦੇਣਾ, ਡਿਬਰੂਗੜ੍ਹ ਦੇ ਸਲਾਖਾਂ ਵਿੱਚ ਸਿੱਟ ਦੇਣਾ, ਕਾਲੇ ਪਾਣੀ ਦੀ ਸਜ਼ਾ ਸੁਣਾ ਦੇਣੀ, ਤਾਂ ਇਹ ਕੁਛ ਅੰਗਰੇਜ਼ ਕਰਦੇ ਰਹੇ ਸੀ, ਤਾਂ ਭਗਤ ਸਿੰਘ ਨੂੰ ਅੰਗਰੇਜ਼ਾਂ ਨੂੰ ਕੱਢਣਾ ਪਿਆ। ਹੁਣ ਭਗਵੰਤ ਕਹਿੰਦਾ ਮੈਂ ਭਗਵੰਤ ਮਾਨ ਦੀ ਸੋਚ ਤੇ ਚੱਲਦਾ। ਇਹ ਕਾਹਦੀ ਸੋਚ ਆ? ਸਾਡੇ ਨੌਜਵਾਨ ਨੇ ਜਿਹੜੇ, ਜਿਨ੍ਹਾਂ ਅੰਗਰੇਜ਼ਾਂ ਨੂੰ ਇੱਥੋਂ ਕੱਢਿਆ ਸੀ ਭਾਰਤ ਦੇ ਵਿੱਚੋਂ, ਅੱਜ ਉਹਨਾਂ ਦੇ ਗੁਲਾਮ ਹੋਏ ਬੈਠੇ ਨੇ। ਸਭ ਤੋਂ ਪਹਿਲਾਂ ਕਹਿੰਦੇ ਨੇ ਕਿ ਕਿਹੜੇ ਵੇਲੇ ਸਾਨੂੰ ਵੀਜ਼ਾ ਮਿਲ ਜੇ, ਕਿਹੜੇ ਵੇਲੇ ਸਾਨੂੰ ਸਿਟੀਜ਼ਨ ਮਿਲ ਜੇ, ਅਸੀਂ ਉੱਥੇ ਪੱਕੇ ਹੋ ਜਾਈਏ, ਕਿਹੜੇ ਵੇਲੇ ਮੁੜ ਕੇ ਅਸੀਂ ਇਸ ਭਾਰਤ ਦਾ, ਇਸ ਪੰਜਾਬ ਦਾ ਮੁੜ ਕੇ ਮੂੰਹ ਨਾ ਵੇਖੀਏ। ਲੋਕ ਤਾਂ ਵੱਡੀ ਪੱਧਰ ਤੇ ਇਹ ਕਹਿ ਰਹੇ ਆ, ਮੈਨੂੰ ਲੱਗਦਾ ਕਿ ਜੇਕਰ ਅੱਜ ਟਰੰਪ ਕਹਿੰਦਾ 43 ਕਰੋੜ ਰੁਪਇਆ ਦੇ ਦਿਓ ਜੇ ਤੁਸੀਂ ਅਮਰੀਕਾ ਆਉਣਾ, ਜੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਹੋਰ ਦੇਸ਼ ਤੁਹਾਨੂੰ ਕਹਿ ਦੇਣ ਭਾਈ ਆ ਜਾਓ, ਬਿਨਾਂ ਵੀਜ਼ੇ ਤੋਂ ਆ ਜਾਓ, ਅਸੀਂ ਤੁਹਾਡੇ ਦਰਵਾਜ਼ੇ ਖੁੱਲ੍ਹੇ ਆ, ਤੇ ਸਾਰਾ ਮੁਲਕ ਤੇ ਸਾਰਾ ਪੰਜਾਬ ਖਾਲੀ ਹੋ ਜਾਊਗਾ ਤੇ ਇੱਥੇ ਭਈਏ ਰਾਜ ਫਿਰ ਕਰ ਲੈਣਗੇ। ਫਿਰ ਭਈਆਂ ਦੀ ਬੋਲੀ ਬੋਲੀ ਜਾਇਓ, ਫਿਰ ਦੇਖਦੇ ਹੋ ਤੁਹਾਨੂੰ ਕੀ ਭਾਅ ਵਿਕਦੀ ਆ ਕਿ ਪੰਜਾਬੀਆਂ ਨੂੰ ਤੇ ਭਗਵੰਤ ਮਾਨ ਨੂੰ ਤੇ ਪੰਜਾਬ ਦਾ ਜਿਹੜਾ ਵੀ ਮੁੱਖ ਮੰਤਰੀ ਬਣੂਗਾ। ਅੱਜ ਤੁਸੀਂ ਜਨਤਾ ਤੁਹਾਡੇ ਅਧੀਨ ਚੱਲਦੀ ਆ, ਫਿਰ ਮੁੱਖ ਮੰਤਰੀ ਤੁਸੀਂ ਉਹਨਾਂ ਦੇ ਅਧੀਨ ਚੱਲਿਆ ਕਰੋਗੇ।
ਇਹ ਤਾਂ ਸਿੱਖ ਹੀ ਆ, ਇਹ ਤਾਂ ਪੰਜਾਬੀ ਆ ਜਿਹੜਾ ਤੁਹਾਨੂੰ ਗਲ ਨਾਲ ਲਾ ਲੈਂਦੇ ਆ। ਫਿਰ ਵੀ ਤੁਸੀਂ ਉਹਨਾਂ ਤੇ ਡਾਂਗਾ ਚਲਾਓ, ਸੋਟੀਆਂ ਭਰਾਓ, ਗੋਲੀਆਂ ਭਰਾਓ, ਅਥਰੂ ਗੈਸ ਦੇ ਗੋਲੇ ਭਰਾਓ, ਉਹਨਾਂ ਨੂੰ ਤੁਸੀਂ ਕੋਹ ਕੋਹ ਕੇ ਮਾਰੋ, ਫਿਰ ਵੀ ਪੰਜਾਬੀ ਤੇ ਸਿੱਖ ਫਿਰ ਵੀ ਤੁਹਾਨੂੰ ਦੁਬਾਰੇ ਬਖਸ਼ ਲੈਂਦੇ ਆ, ਦੁਬਾਰੇ ਤੁਹਾਨੂੰ ਕੁਰਸੀਆਂ ਤੇ ਬਿਠਾ ਦਿੰਦੇ ਆ। ਪਰ ਤੁਸੀਂ ਕਦੇ ਇਹ ਸਿੱਖਾਂ ਦਾ ਦਰਦ, ਇਹ ਪੰਜਾਬੀਆਂ ਦਾ ਦਰਦ ਸਮਝੇ ਨਹੀਂ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।